ਭੈਣ ਰੀਲਾਂ ਵੀ ਨਾ ਐ, ਪਤਾ ਨਹੀਂ ਕੀ ਗੱਲ ਫੇਮਸ ਹੋਣ ਦੀਆਂ ਮਾਰੀਆਂ, ਛੋਟੇ ਤੋਂ ਛੋਟੇ ਕੱਪੜੇ, ਛੋਟੇ ਤੋਂ ਛੋਟੇ ਕੱਪੜੇ। ਮੇਰੇ ਸਾਲੇ ਦੀ ਇਹ ਵੀ ਲਾ ਦੋ, ਜਮਾ ਉਹ ਕਰ ਦੋ। ਕੁੱਲੀ 'ਚ ਭਾਵੇਂ ਕੱਖ ਨਾ ਰਹੇ, ਕਹਿੰਦਾ ਕੁੱਲੀ 'ਚ ਭਾਵੇਂ ਕੱਖ ਨਾ ਰਹੇ, ਪਰ ਪਿੰਡ 'ਚ ਮੜਕ ਨਾ ਰਹਿਣਾ। ਉਹ ਭੈਣ ਦੇ ਦਰੋਂ ਸਲੇਟਾ ਓਏ, ਸਲੇਟਾ ਓਏ।
ਉਹ ਬਾਬਾ, ਮੈਂ ਸਲੇਟਾ ਨਹੀਂ ਹੈਗਾ, ਮੈਂ ਵੀ ਬੰਦਾ ਹੀ ਆ।
ਓਏ ਚੋਦਾ ਤਾਂ ਡਰਾਈ ਦਿੱਤਾ ਸੀ। ਉਹ ਕਿੱਧਰੋਂ ਆਇਆ? ਤੇਰਾ ਮੂੰਹ ਸਿਰ ਕਹੇ ਜਾ।
ਗੱਲਾਂ।
ਧਰੌਲਿਓ ਬਿਜਲੀਆਂ ਲਾ ਲਾ ਕੇ ਤਾਂ ਦਿਮਾਗ ਖਰਾਬ ਕਰ ਦੇਣਗੇ ਹੈ।
ਬਿਜਲੀਆਂ ਨਹੀਂ ਲਾਉਂਦੇ, ਉਹ ਤਾਂ ਕੱਲੀ ਦਵਾਈ ਦਿੰਦੇ ਨੇ।
ਦਵਾਈ ਨਹੀਂ ਦਿੰਦੇ, ਬਿਜਲੀਆਂ ਲਾਉਣਗੇ ਤੇ ਕਮਲੀ ਕਰਕੇ।
ਫਿਰ ਹੁਣ ਹੋਰ ਕੀ ਕਰਾਂ ਮੈਂ?
ਨੀ ਤੈਨੂੰ ਮੈਂ ਦੱਸਦੀ ਆ।
ਹੂੰ।
ਇੱਕ ਬਾਬਾ ਆਇਆ ਤਿੱਲੇ ਤੇ।
ਆਪਣੇ ਟਿੱਲੇ ਤੇ?
ਆਹੋ।
ਅੱਛਾ।
ਹਾਂ ਪੁੱਤ, ਬਾਬਾ ਬਾਬਾ ਆਇਆ, ਬੁਲਾਈਆਂ ਉਹ ਹੈ।
ਮੈਂ ਵੀ ਚੱਲੂੰਗਾ ਤੁਹਾਡੇ ਨਾਲ।
ਥੌਲਾ ਕਰ ਦੋ। ਥੌਲਾ ਕਰ ਦੂਗਾ, ਨਾਲੇ ਤਾਂ ਠੀਕ ਹੋ ਜੂਗੀ।
ਆਂਟੀ।
ਹੈ, ਨਾਲੇ ਤਾਂ ਵਿਆਹ ਹੁੰਦਾ ਹੋ ਜੂ ਵਿਚਾਰੀ ਦਾ।
ਫਿਰ ਫਿਰ ਮੈਨੂੰ ਲੈ ਚੱਲੇਂਗੀ?
ਆਂਟੀ, ਮੈਂ ਵੀ ਚੱਲੂੰਗਾ।
ਨੀ ਮੈਂ ਤੈਨੂੰ ਲੈ ਚੱਲੂ, ਕੋਈ ਨਾ ਤੂੰ ਮੈਂ
ਮੈਨੂੰ ਤੇ ਡਰ ਲੱਗਦਾ ਤੇਰੇ ਬਾਈ ਤੋਂ।
ਤੂੰ ਤਾਂ ਕਹਿੰਦੀ ਛੋਡੇ ਵਾਲਾ ਗਿਆ ਪਿਆ ਨੀ।
ਨਹੀਂ, ਮੈਂ ਐਂ ਕਹਿੰਦੀ ਆ ਵੀ ਊਂ ਤਾਂ ਉਹ ਆਉਂਦਾ ਨਹੀਂ ਦੋ ਦਿਨ, ਜਾਂ ਤਾਂ ਉਹਦੇ ਗਏ ਗਏ ਚੱਲੀਏ ਆਪਾਂ।
ਹਾਂ, ਮੈਨੂੰ ਤਾਂ ਇਹ ਨੀ ਸਮਝ ਆਉਂਦੀ ਤੁਸੀਂ ਬੰਦਿਆਂ ਤੋਂ ਕਿਉਂ ਡਰਦੀ ਹੋ? ਨਹੀਂ ਤੁਸੀਂ ਅੱਧ ਅੱਧ ਦੀਆਂ ਮਾਲਕ ਹੋ, ਫੇਰ ਵੀ ਡਰੀ ਜਾਂਦੇ ਬੰਦਿਆਂ ਤੋਂ।
ਨੀ ਕੀ ਕਰਾਂ ਭੈਣੇ, ਸਾਡਾ ਤਾਂ ਓੜਮਾ ਕੋੜਮਾ ਇਹ ਜਿਹਾ, ਤੀਵੀਂ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਦੇ ਨੇ।
ਮੈਨੂੰ ਮੈਂ ਆਪੇ ਤੁਰਿਆ ਜਾਊਂ।
ਉਹ ਛੋਟੀ ਭੈਣ ਮਰਵਾ ਤੇ ਹੋਈ ਉਹਨੇ ਤਾਂ ਚਲੋ ਮਰਵਾ ਤੇ।
ਐਂ ਕਰਦੀ ਹੁੰਦੀ ਆ।
ਆ ਬਾਬਾ ਕਾਹਤੋਂ ਭੱਜ ਗਿਆ ਉੱਠ ਕੇ?
ਮੈਨੂੰ ਲੱਗਦਾ ਉਹ ਕੋਈ ਅੰਦਰ ਉਹ ਬ- ਕੋਈ ਕਈ ਵਾਰ ਬਾਬਿਆਂ ਨੂੰ ਜਾਦੂ ਦਾ ਜਾਂਦੇ, ਭੂਤ ਪ੍ਰੇਤ ਹੁੰਦੇ ਕੋਈ। ਆਜੋ ਆਜੋ।
ਨਹੀਂ, ਊਂ ਤਾਂ ਨਹੀਂ ਕੋਈ ਬਾਬਾ ਅੰਦਰ ਤੀਵੀਂ ਬਿਠਾਈ ਬੈਠਾ?
ਜਿੰਨਾਂ ਤੋਂ ਛੱਤਰ ਖਾਦੇ ਸੀਗੇ ਉੱਥੇ ਬਰਨਾਲੇ, ਉਹਨਾਂ ਨੇ ਲਈ ਸਾਂਟ ਹੁਣ। ਬਸ ਤੂੰ ਬਸ ਐਂ ਉਹ ਕਰਦੀ ਰਹੀ।
ਹੈਂ,
ਨਹੀਂ ਬੱਚਾ, ਤੈਨੂੰ ਸਮਝਾਉਣਾ ਹੈ ਵੀ ਮਾੜਾ ਜਿਹਾ ਨਾ ਇਹ ਏਸੀ ਲੋਟ ਹੀ ਚਤਰ ਚਲਾਕੀ ਨਾਲ ਹੀ ਕੰਮ ਆ।
ਆਹ ਕਿਹੜਾ ਸਮਝਾਉਣ ਹੋਇਆ ਵੀ ਐ ਜੱਫੀਆਂ ਪਾ ਕੇ ਸਮਝਾਉਣਾ?
ਨਹੀਂ ਨਹੀਂ, ਉਹ ਉਹ ਪਤਾ ਕੀ ਹੈ, ਮੰਤਰ ਪੜ੍ਹਨਾ ਪੈਂਦਾ ਹੁੰਦਾ ਕਈ ਵਾਰੀ।
ਤੂੰ ਬਾਬਾ ਉਹਦਾ ਮੰਤਰ ਕੋਲੇ ਰੱਖ, ਤੂੰ ਆਜਾ। ਆ ਜਾ ਜੇ ਦੋ ਪੈਸੇ ਪੱਟਣੇ ਆ।
ਚੱਲ ਚੱਲ, ਤੂੰ ਤੂੰ ਮਾੜਾ ਜਿਹਾ ਮੂਹਰੇ ਲੰਘ ਜਾ, ਮੈਂ ਮਰ ਮਗਰ ਆਉਣਾ।
ਇਹ ਤਾਂ ਉਹੀ ਕਾਨ ਤੋਂ ਸੀ ਬਾਬਾ ਕਾਨ ਤੋਂ।
ਜਿੰਨੇ ਲੱਗਣਗੇ, ਆਪਾਂ ਨੇ ਕਿਹੜਾ ਕੋਈ ਭਾਈ ਉਹ ਮਹਿਲ ਖੜੇ ਕਰਨੇ ਆ? ਇਹ ਤਾਂ ਸੰਗਤ ਦੇ ਪੈਸੇ ਨੇ, ਸੰਗਤ 'ਚ ਹੀ ਲੱਗ ਜਾਣੇ ਨੇ।
ਮੇਰੀ
ਆਪਾਂ ਤਾਂ ਸੁੱਖਾਂ ਸਲੀਣੀਆਂ ਤੇ ਹੀ ਲਾਉਣੇ ਨੇ।
ਇਹ ਬਾਬਾ ਜੀ, ਪਹਿਲਾਂ ਕੋਈ ਸਾਡੇ ਬੂਬਣਾ ਆ ਗਿਆ ਸੀ ਘਰੇ, ਵਿਚਾਰੀ ਦਾ ਸਾਰਾ ਸੋਨਾ ਸੋਨਾ ਲੈ ਗਿਆ ਤੇ ਕੁੜੀ ਦਾ ਲਹਾ ਕੇ, ਫਿਰ ਉਹ ਕੁੱਟਿਆ ਸੀ ਆਂਢ ਗੁਆਂਢ ਨੇ ਰਲ ਕੇ।
ਐਂ ਕਿਉਂ ਕਰਦੀ ਆ ਖੇਲ ਲੈਣ।
ਅੱਛਾ, ਤੁਹਾਨੂੰ ਕੀ ਪਤਾ ਵੀ ਉਹ ਮਈ ਹੈ।
ਹਾਂ ਬਾਬਾ ਜੀ।
ਬਾਬਾ ਮੰਗ ਕੇ।
ਓਮ ਨੌ ਦੇ ਗੁਰੂ ਆਤਮਾ ਨਿਕਾਲ ਕਾ ਬਾਰਾਂ ਵਰਸ ਕੁਮਾਰ ਏਕ ਮਈ ਪਰਮੇਸ਼ਵਰੀ ਚੌਦਾਂ ਪਵਨ ਦਵਾਰ ਦੋ ਭਗਤ ਨਿਰਮਲ ਤੇਰਾਂ ਦੇਵੀ ਦੇਵ ਅਸ਼ਟ ਪੂਜਾ ਪਰਮੇਸ਼ਵਰ ਗਰਕ ਸਲੰਕਲਾ ਪੂਰਨ ਤਨ ਪੂਦਾ ਸਪਤਾਰੀ ਪੰਜ ਦੇਵ ਰਕਸ਼ਾ ਕਰੇ ਨੌ ਨਾਥ ਓ ਚੁਰਾਸੀ ਸਦਾ ਦਰਸ਼ਨ ਪਾਏ ਪੰਦਰਾਂ ਤਥੀ ਜਾਨ ਚਾਰ ਵੇਦੋ ਖਾਨੀ ਕਾਲੀ ਕਰਕੇ ਜੈ ਮਲੰਗ ਓਮ ਮਲੰਗ ਬਾਬਾ ਤੇਰੀ ਆ ਜਾ, ਫੜ ਕੇ ਲੈ ਜਾ, ਜਾ ਕਰ ਦੋ ਬੰਦ। ਇਹ ਪਹਿਲਾਂ ਇਹਨਾਂ ਨੇ ਢੂਕਣਾ ਸੇਕਿਆ ਸੀ ਮੇਰਾ।
ਵੇ ਮੈਂ ਤਾਂ ਪਹਿਲੀ ਸਮਝ ਗਈ ਸੀ ਤੈਨੂੰ ਵੀ ਤੂੰ ਉਹੀ ਆ ਜੀ ਮੇਰੇ ਪਵਾਏਂਗਾ ਸਾਡੇ ਦੇ ਹਿੱਸਾ ਵੇ ਤੂੰ ਮੇਰਾ ਹਿੱਸਾ ਕੱਢ, ਤੂੰ ਹੱਥ ਕੱਢ ਨਾ ਤੂੰ ਜਨਾਨੀ ਦਾ ਹੱਥ ਕਰ ਲਿਆ, ਮਰਨ ਜੋ ਕਰੇ, ਮੈਂ ਤੈਨੂੰ ਲੈ ਕੇ ਪੈਸੇ ਵਾਲੀ ਸਾਮੀ ਨੂੰ।
ਤੈਨੂੰ ਮੈਂ ਨਵਾਂ ਟਿਕਾਣਾ ਦੱਸੂ, ਮਤਲਬ ਨਵਾਂ ਟਿਕਾਣਾ ਦੱਸੂ ਉੱਥੇ ਆ ਜੇ ਕਦੇ। ਤੂੰ ਮਾੜਾ ਜਿਹਾ ਰੱਖਿਆ ਕਰਨਾ ਉਹ ਕਰਕੇ।
ਕਿਤੇ ਰੇਖ ਦੇਖ ਦੇਖਦਾ ਹੈ। ਹਈ ਭੈਣ ਦੀ ਗੁਲਗੁਲੇ ਵਰਗੀ ਸੀ, ਗੁਲਗੁਲੇ ਵਰਗੀ ਪਈ ਤੀ ਆ ਫੜ।
ਇਹ ਫੇਰਿਆਂ ਦੀ ਰੇਖ ਹੈਗੀ।
ਹੈਂ ਆ ਭੈਣ ਦਾ ਯਾਰ, ਆਹਾ, ਹੁਣ ਤਾਂ ਨਹੀਂ ਕੋਈ ਆਉਂਦਾ ਜਾਂਦਾ ਜਾ ਹੁਣ ਪੈਗ ਲਾਈਏ। ਭੈਣ ਦਾ। ਓਹੋ, ਗਰਮੀ ਬੜੀਆ, ਮਾਲਾ ਮੂਲਾ ਜਿਹਾ ਰੱਖਣੀਆਂ ਬਹੁਤ ਔਖੇ ਨੇ। ਹੈਗਾ ਤਾਂ ਬੈਂਗਾ ਨਹੀਂ ਮੇਰੇ ਕੋਲੇ, ਹੈਗਾ ਤਾਂ ਉਹੀ ਆ ਹਨਾ। ਹਾਂ ਬਸ ਤਿੰਨ ਦਾ ਤੀਆ, ਤਿੰਨ ਚੀਜ਼ਾਂ ਚਾਹੀਦੀਆਂ ਨੇ, ਬਹੁਤ ਚੌਥੀ ਦੀ ਲੋੜ। ਐਸ਼ਾਂ ਕਰੋਗੇ ਐਸ਼ਾਂ। ਆਹ ਚੱਲ ਵੀ ਫਿਰ ਕਰਾਂ ਪਾਣੀ ਪੂਣੀ ਲਿਆ ਪਾ ਕੇ।
ਪਾਣੀ ਜਾਂਦਾ।